ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਬਹੁਤ ਹੀ ਵਡਭਾਗੇ ਹੋ। ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਜਦੋਂ ਅਸੀਂ ਬਾਣੀ ਨੂੰ ਸੁਣਦੇ ਆਂ ਤੇ ਵਿਚਾਰਦੇ ਆਂ ਤੇ ਗੁਰੂ ਪ੍ਰਤੱਖ ਹੋ ਕੇ ਆਪਦੇ ਸਿੱਖ ਦੀ ਮਦਦ ਕਰਦਾ, ਨਾਲ ਖੜਦਾ ਹੈ। ਸੋ ਕਈ ਵੀਰਾਂ ਦੀ ਇਹ ਮਨੌਤ ਸੀ ਕਿ ਭਗਤ ਧੰਨਾ ਜੀ ਦੀ ਕਿੰਨੀ ਬਾਣੀ ਹੈ, ਔਰ ਭਗਤ ਧੰਨਾ ਜੀ ਦੇ ਚਾਰ ਸ਼ਬਦ ਨੇ, ਨਹੀਂ, ਭਗਤ ਧੰਨਾ ਜੀ ਦੇ ਤਿੰਨ ਸ਼ਬਦ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਜਿਹੜਾ ਚੌਥਾ ਸ਼ਬਦ ਅਸੀਂ ਮੰਨਦੇ ਹਾਂ ਕਿ ਭਗਤ ਧੰਨਾ ਜੀ ਦਾ ਨਾਂ ਆਇਆ ਸਿਰਲੇਖ ਹੇਠ, ਉਹ ਸ਼ਬਦ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਉਚਾਰਨ ਕੀਤਾ ਹੈ। ਕਿਉਂਕਿ ਸ਼ਬਦ ਦੇ ਸ਼ੁਰੂਆਤ ਦੇ ਵਿੱਚ ਮਹੱਲਾ ਪੰਜਵਾਂ, ਜਿਵੇਂ ਕਈ ਥਾਈਂ ਬਾਬਾ ਫਰੀਦ ਜੀ ਦੀ, ਕਬੀਰ ਜੀ ਦੀ ਬਾਣੀ ਦੇ ਵਿੱਚ ਗੁਰੂ ਅਮਰਦਾਸ ਜੀ ਨੇ ਕਈ ਸ਼ਬਦ ਉਚਾਰਨ ਕੀਤੇ ਨੇ, ਗੁਰੂ ਅਰਜਨ ਦੇਵ ਜੀ ਦੇ ਕਈ ਸ਼ਬਦ ਆਉਂਦੇ ਨੇ। ਸੋ ਇਸ ਕਰਕੇ ਆਪਾਂ ਥੋੜ੍ਹੀ ਵਿਚਾਰ ਕਰਨੀ ਹੈ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਧੰਨੇ ਜੱਟ ਬਾਰੇ ਕੀ ਵਿਚਾਰ ਕੀਤੀ ਹੈ ਤੇ ਕੀ ਸਾਨੂੰ ਕਹਿਣਾ ਚਾਹੁੰਦੇ ਨੇ, ਜਿਸ ਸ਼ਬਦ ਦੀ ਆਪਾਂ ਵਿਚਾਰ ਕਰ ਰਹੇ ਹਾਂ ਕਿ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਜਿਹੜਾ ਧੰਨਾ ਜੱਟ ਸੀ, ਰਾਜਸਥਾਨ ਦੇ ਰਹਿਣ ਵਾਲਾ, ਆਪਾਂ ਜੱਟ ਕਹਿੰਦੇ, ਉਧਰ ਜਾਟ ਕਹਿੰਦੇ ਨੇ, ਕਿ ਉਹ ਇੱਕ ਗਰੀਬ ਪਰਿਵਾਰ ਦਾ, ਗਰੀਬ ਕਿਸਾਨ ਦਾ ਬੇਟਾ ਸੀ ਤੇ ਜ਼ਮੀਨ ਉਹਨਾਂ ਕੋਲੇ ਬੜੀ ਥੋੜ੍ਹੀ ਸੀ, ਕੋਈ ਬਹੁਤੀ ਜ਼ਮੀਨ ਨਹੀਂ ਸੀ। ਔਰ ਇੱਕ ਸੱਚਾ ਸੁੱਚਾ ਤੇ ਭੋਲਾ ਇਨਸਾਨ ਸੀ। ਔਰ ਭੋਲੇ ਭਾਏ ਮਿਲੇ ਰਘੁਰਾਇਆ, ਬਾਹਲੇ ਚੁਸਤ ਚਲਾਕ ਵੀ ਬੰਦੇ ਖਾਲੀ ਰਹਿ ਜਾਂਦੇ ਨੇ, ਜਿਹੜੇ ਤਰਕਬਾਜ਼ ਵਿੱਚ ਪੈ ਜਾਂਦੇ ਨੇ। ਔਰ ਮਹਾਰਾਜ ਸੱਚੇ ਪਾਤਸ਼ਾਹ ਇਸ ਸ਼ਬਦ ਦੇ ਵਿੱਚ ਆਪਾਂ ਨੂੰ ਬੜੀ ਵੱਡੀ ਸਿੱਖਿਆ ਦੇ ਰਹੇ ਨੇ, ਬੜੀ ਵੱਡੀ ਤਾਲੀਮ ਦੇ ਰਹੇ ਨੇ ਕਿ ਅਸੀਂ ਕਈ ਵਾਰੀ ਕੀ ਕਰਦੇ ਹਾਂ, ਸਾਨੂੰ ਕੋਈ ਨਗਰ ਵਿੱਚ ਆ ਕੇ ਪੁੱਛ ਲੇ ਕੋਈ ਗੱਲਬਾਤ, ਅਸੀਂ ਕਹਿੰਦੇ ਹਾਂ ਫਲਾਨਾ ਕਿਹੜਾ ਬੰਦਾ ਜੀ, ਉਹ ਕਿਹੜਾ ਬੰਦਾ ਫਲਾਨਾ, ਪਰ ਜੇ ਸਾਡੇ ਮੁਖ ਦੇ ਵਿੱਚੋਂ ਚੰਗੇ ਬੰਦੇ ਦਾ ਨਾਂ ਨਹੀਂ ਨਿਕਲਦਾ ਵੀ ਅਸੀਂ ਫਲਾਨਾ ਚੰਗਾ ਹੈ, ਫਲਾਨਾ ਚੰਗਾ ਹੈ। ਹੈਂ, ਅਸੀਂ ਮਾੜੇ ਬੰਦਿਆਂ ਦੀਆਂ ਤਾਂ ਬਹੁਤ ਲਿਸਟਾਂ ਤੇ ਖਰੜੇ ਤਿਆਰ ਕਰ ਲੈਂਦੇ ਹਾਂ ਵੀ ਫਲਾਨਾ ਵੀ ਮਾੜਾ, ਫਲਾਨਾ ਵੀ ਮਾੜਾ, ਪਰ ਅਸੀਂ ਕਦੇ ਚੰਗੇ ਬੰਦੇ ਦੀ ਕਦੇ ਕੋਈ ਰਾਏ ਜਾਂ ਕਿਸੇ ਚੰਗੇ ਬੰਦੇ ਦੀ ਕੋਈ ਰੀਸ ਨਹੀਂ ਕੀਤੀ ਹੈ। ਸੋ ਸਾਹਿਬ ਕਹਿੰਦੇ ਨੇ ਚੰਗੇ ਬੰਦਿਆਂ ਦੀ ਰੀਸ ਕਰਨਾ, ਚੰਗੇ ਬੰਦਿਆਂ ਦੇ ਲੜ ਲੱਗਣਾ, ਚੰਗੇ ਬੰਦਿਆਂ ਦੇ ਮਗਰ ਤੁਰਨਾ ਬਹੁਤ ਵੱਡੀ ਗੱਲ ਹੈ। ਔਰ ਇੱਕ ਦਿਨ ਮਹਾਰਾਜ ਕਹਿਣ ਲੱਗੇ, ਧੰਨਾ ਸੀ ਜਿਹੜਾ ਆਪਣੇ ਖੇਤ ਗਿਆ, ਖੇਤ ਜਾ ਕੇ ਸੋਚੀਂ ਪੈ ਗਿਆ, ਬੈਠਦਾ ਹੈ ਕਿ ਧੰਨਿਆ, ਵੀ ਤੇਰੇ ਨਾਲੋਂ ਤਾਂ ਉਹ ਨਾਮਦੇਵ ਛੀਂਬਿਆਂ ਦਾ ਮੁੰਡਾ ਜਿਹੜਾ ਉਹ ਚੰਗਾ ਹੈ, ਜਿਹਦੇ ਚਰਨਾਂ ਵਿੱਚ ਲੱਖਾਂ ਦੁਨੀਆ ਝੁਕਦੀ ਹੈ। ਤੇ ਅੱਜ ਇਹ ਜਿੰਨੇ ਬੰਦਿਆਂ ਦੀ ਲਿਸਟ, ਜਿੰਨੇ ਭਗਤਾਂ ਦੀ ਲਿਸਟ ਗੁਰੂ ਅਰਜਨ ਦੇਵ ਮਹਾਰਾਜ ਨੇ ਬਣਾਈ, ਇਹ ਸਾਰਿਆਂ ਦੀ ਵਿਚਾਰ ਧੰਨੇ ਨੇ ਕੀਤੀ। ਤੇ ਕੁਝ ਹੱਦ ਤੱਕ ਇਹ ਮੰਨਿਆ ਜਾਂਦਾ ਕਿ ਇਹ ਧੰਨੇ ਜੱਟ ਦੇ ਸਮਕਾਲੀ ਹੋਏ ਨੇ, ਉਸ ਸਮੇਂ ਇਹ ਸਾਰੇ ਇਕੱਠੇ ਹੀ ਸੀ। ਔਰ ਕਹਿਣ ਲੱਗੇ ਮਹਾਰਾਜ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਗੋਬਿੰਦ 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 ਸੰਗ ਨਾਮਦੇਉ ਮਨ ਲੀਨਾ। ਵੀ ਗੋਬਿੰਦ ਦੇ ਨਾਲ ਜਿਹੜਾ ਗੋ ਦਾ ਮਤਲਬ ਧਰਤੀ, ਬਿੰਦ ਦਾ ਮਤਲਬ ਪਾਲਣ ਵਾਲਾ, ਕਿ ਧਰਤੀ ਨੂੰ ਪਾਲਣ ਵਾਲਾ ਜਿਹੜਾ ਵਾਹਿਗੁਰੂ ਆ ਉਸ ਦੇ ਨਾਲ ਨਾਮਦੇਵ ਦਾ ਮਨ ਲੀਨ ਹੋ ਗਿਆ, ਭਾਵ ਜੁੜ ਗਿਆ, ਉਹਨੂੰ ਰਸ ਆਉਣ ਲੱਗ ਗਿਆ ਸਿਮਰਨ ਚੋਂ। ਔਰ ਆੜ ਦਾਮ ਕੋ ਛੀਂਪਰੋ ਹੋਇਓ ਲਖੀਨਾ। ਕਹਿੰਦੇ ਜਿਸ ਨਾਮਦੇਵ ਨੂੰ ਲੋਕ ਇੱਕ ਕੌਡੀ ਦਾ ਗਰੀਬ ਸਮਝਦੇ ਸੀ ਵੀ ਕੌਡੀ ਪੱਲੇ ਨਹੀਂ, ਗਰੀਬਾਂ ਦਾ ਮੁੰਡਾ ਹੈ, ਲੱਖਾਂ ਪਤੀ ਲੋਕ ਉਹਦੇ ਚਰਨਾਂ 'ਚ ਝੁਕਣ ਲੱਗ ਗਏ ਤੇ ਕਹਿਣ ਲੱਗ ਗਏ ਕਿ ਬਾਬਾ ਜੀ ਦੱਸੋ ਕੀ ਸੇਵਾ ਹੈ, ਤੁਹਾਡੇ ਇੱਕ ਹੁਕਮ ਦੇ ਉੱਤੇ ਅਸੀਂ ਇੱਥੇ ਸਭ ਕੁਝ ਕਰ ਦਿਆਂਗੇ। ਭਾਵ ਕਿ ਉਹਦਾ ਹੁਕਮ ਮੰਨਣ ਲੱਗ ਗਏ ਲੱਖਾਂ ਪਤੀ ਲੋਕ। ਇਹ ਰਾਇ ਧੰਨੇ ਜੱਟ ਨੇ ਕੀਤੀ ਹੈ ਵੀ ਵੇਖੋ ਛੀਂਬਿਆਂ ਦੇ ਘਰੇ ਜਨਮ ਲੈ ਕੇ ਗਰੀਬ ਘਰ ਦਾ ਮੁੰਡਾ ਇੰਨੀ ਤਰੱਕੀ ਕਰ ਗਿਆ, ਔਰ ਅਸੀਂ ਅੱਜ ਤਰੱਕੀ ਕਰਨ ਵਾਲਿਆਂ ਨੂੰ ਪਿੱਛੇ ਖਿੱਚ ਰਹੇ ਹਾਂ, ਜਾਂ ਉਹਨਾਂ ਨੂੰ ਮਾਰ ਰਹੇ ਹਾਂ, ਜਾਂ ਉਹਨਾਂ ਦੇ ਰਾਹਾਂ 'ਚ ਰੁਕਾਵਟਾਂ ਪਾ ਰਹੇ ਹਾਂ, ਪਰ ਅਸੀਂ ਰੀਸ ਨਹੀਂ ਕਰ ਰਹੇ। ਗੁਰੂ ਸਾਹਿਬ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਚੰਗੇ ਬੰਦੇ ਦੀ ਰੀਸ ਕਰੋਗੇ ਤਾਂ ਚੰਗਾ ਬਣੋਗੇ। ਚੰਗਾ ਕਲਾਕਾਰ ਚੰਗੇ ਦੀ ਰੀਸ ਕਰਦਾ, ਕਲਾਕਾਰ ਚੰਗਾ ਬਣਦਾ ਹੈ। ਚੰਗੇ ਡਾਕਟਰ ਦੀ ਡਾਕਟਰ ਰੀਸ ਕਰਦਾ, ਚੰਗਾ ਡਾਕਟਰ ਬਣਦਾ ਹੈ। ਚੰਗਾ ਕਿਸਾਨ ਚੰਗੇ ਕਿਸਾਨ ਦੀ ਰੀਸ ਕਰਦਾ, ਚੰਗਾ ਕਿਸਾਨ ਬਣਦਾ ਹੈ। ਚੰਗੇ ਸੰਤ ਦੀ ਰੀਸ ਚੰਗਾ ਸੰਤ ਕਰਦਾ, ਚੰਗਾ ਸੰਤ ਬਣਦਾ ਹੈ। ਸੋ ਇਸ ਕਰਕੇ ਸਭ ਕੁਝ ਹੈ। ਅੱਜ ਅਸੀਂ ਕਹਿ ਰਹੇ ਹਾਂ ਕੋਈ ਸੰਤ ਹੀ ਨਹੀਂ ਧਰਤੀ ਤੇ, ਕੋਈ ਵਿਦਵਾਨ ਨਹੀਂ ਹੈ, ਸਾਰੇ ਨਿੰਦਿਆ ਤੇ ਲੱਗੇ ਹੋਏ ਰਹੇ ਹੈ। ਸੋ ਇਸ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਫਿਰ ਉਹਨਾਂ ਨੇ ਮਨ ਦੇ ਵਿੱਚ ਫੁਰਨਾ ਲਿਆਂਦਾ, ਕਹਿਣ ਲੱਗੇ ਕਬੀਰ ਜਲਾਹਾਂ ਦਾ ਮੁੰਡਾ ਤਾਣੀ ਬੁਣਦਾ, ਖੇਸ ਬੁਣਦਾ ਹੁੰਦਾ ਸੀ, ਉਹਨੇ ਉਹ ਕੰਮ ਤਿਆਗ ਕੇ, ਭਾਵ ਘਟਾ ਕੇ ਰੱਬ ਦੇ ਨਾਮ ਦੇ ਵਿੱਚ ਜੁੜ ਗਿਆ। ਔਰ ਕਹਿੰਦੇ ਬੁਣਨਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁੱਲਾ ਜੁਲਾਹਰਾ ਭਇਓ ਗੁਣੀ ਗਹੀਰਾ। ਜਿਹਨੂੰ ਨੀਵੀਂ ਕੁੱਲ ਦਾ ਮੰਨਦੇ ਸੀ ਵੀ ਜੁਲਾਹਿਆਂ ਦਾ ਮੁੰਡਾ ਕਿਹੜੀ ਜਾਤ, ਨੀਵੀਂ ਕੁੱਲ ਮੰਨਦੇ ਸੀ। ਸਿੱਖ ਪੰਥ ਵਿੱਚ ਕਿਸੇ ਜਾਤ ਨੂੰ ਨਹੀਂ ਮੰਨਿਆ ਗਿਆ। ਸਿੱਖ ਪੰਥ ਦੇ ਵਿੱਚ ਮਹਾਰਾਜ ਕਹਿੰਦੇ ਜਿਹੇ ਕਰਮ ਕਮਾਏ ਤੇਹਾ ਹੋਇਸੀ। ਜੇ ਤੂੰ ਕਿਸੇ ਚੰਗੀ ਜਾਤ ਉੱਚ ਕੁੱਲ ਦੇ ਵਿੱਚ ਪੈਦਾ ਹੋ ਕੇ ਅਤ ਕੁਲੀਨ ਅਤਿ ਸੁੰਦਰ ਕੁਲੀਨ ਚਤੁਰਮੁਖ ਗਿਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਤੂੰ ਚੰਗੀ ਕੁੱਲ ਦੇ ਵਿੱਚ ਵੀ ਆ, ਧੰਨਵਾਨ ਵੀ ਆ, ਤੇਰਾ ਮੂੰਹ ਵੀ ਬਹੁਤ ਸੁੰਦਰ ਹੈ, ਪਰ ਜਿਹੜੀ ਤੂੰ ਉੱਠ ਕੇ ਜਪਜੀ ਸਾਹਿਬ ਦਾ ਪਾਠ ਨਹੀਂ ਕਰ ਸਕਦਾ, ਕਦੇ ਵਾਹਿਗੁਰੂ ਦੇ ਜਾਪ ਵਿੱਚ ਨਹੀਂ ਜੁੜ ਕੇ ਬੈਠਾ, ਕਦੇ ਸੰਗਤ ਵਿੱਚ ਨਹੀਂ ਬੈਠਾ ਜੁੜ ਕੇ, ਤੇ ਮਹਾਰਾਜ ਕਹਿੰਦੇ ਇਹ ਜੇ ਉਹ ਤਾਂ ਧੁਰਕਾਰ ਯੋਗ ਹੈ। ਔਰ ਸਾਹਿਬ ਕਿਰਪਾ ਕਰਦੇ ਨੇ, ਕਹਿੰਦੇ ਜਿਨ੍ਹੋਂ ਨੇ ਤਿਆਗ ਕੇ, ਕਹਿੰਦੇ ਵੀ ਬਾਬੇ ਰਵਿਦਾਸ ਧੰਨੇ ਭਗਤ ਨੇ ਰਾਏ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹਨਾਂ ਦੀ ਉਹਨੇ ਵਿਚਾਰ ਕੀਤੀ ਚੰਗੇ ਬੰਦਿਆਂ ਦੀ ਵੀ ਔਰ ਉਹਨਾਂ ਦੀ ਰੀਸ ਕਰੀਏ। ਔਰ ਕਹਿਣ ਲੱਗੇ ਭਇਓ ਗੁਣੀ ਗਹੀਰਾ, ਉਹ ਤਾਂ ਗੁਣਾਂ ਦਾ ਖਜ਼ਾਨਾ ਬਣ ਗਿਆ ਕਬੀਰ ਤਾਂ। ਕਬੀਰ ਦੀ ਪੀਛੇ ਲਾਗਾ ਹਰ ਫਿਰੇ ਕਹਿਤ ਕਬੀਰ ਕਬੀਰ। ਦੁਨੀਆ ਕਹਿੰਦੇ ਰੱਬ ਮਗਰ ਫਿਰਦੀ ਸੀ, ਵੀ ਪਰਮਾਤਮਾ ਮਗਰ ਫਿਰਦੀ ਸੀ, ਪਰਮਾਤਮਾ ਕਬੀਰ ਮਗਰ ਫਿਰਦਾ ਸੀ ਵੀ ਕਬੀਰ ਦੱਸ ਕੀ ਕਰਨਾ ਹੈ, ਦੱਸ ਕੀ ਕਰਨਾ ਹੈ। ਪੀਛੇ ਲਾਗਾ ਹਰ ਫਿਰੇ ਕਹਿਤ ਕਬੀਰ ਕਬੀਰ। ਔਰ ਫਿਰ ਭਾਈ ਧੰਨੇ ਜੱਟ ਨੇ ਚਮਾਰਾਂ ਦੇ ਮੁੰਡੇ ਦੀ, ਰਵੀ ਦੀ, ਜਿਹਨੂੰ ਰਵੀ ਕਹਿੰਦੇ ਸੀ, ਜਿਹੜਾ ਬਾਅਦ ਦੇ ਵਿੱਚ ਰਵਿਦਾਸ ਭਗਤ ਬਣ ਗਿਆ। ਪਹਿਲਾਂ ਉਹਦਾ ਛੋਟਾ ਜਿਹਾ ਨਾਮ ਸੀ, ਫਿਰ ਕਹਿਣ ਲੱਗੇ ਜਦੋਂ ਰੱਬ ਨਾਲ ਜੁੜ ਗਿਆ ਤੇ ਉਹੀ ਭਗਤ ਦਾ ਨਾਮ ਪੈ ਗਿਆ। ਕਈ ਉਸ ਨੂੰ ਪਿਆਰ ਨਾਲ ਗੁਰੂ ਰਵਿਦਾਸ ਭਗਤ ਵੀ ਕਹਿੰਦੇ ਨੇ, ਕੋਈ ਮਾੜਾ ਨਹੀਂ ਕਹਿਣਾ। ਔਰ ਕਹਿੰਦੇ ਰਵਿਦਾਸ ਢੁਵੰਤਾ ਢੋਰ ਨੀਤ। ਹੁਣ ਕਈ ਲੋਕ ਇਹ ਗੱਲ ਨੂੰ ਮੰਨਦੇ ਹੀ ਨਹੀਂ ਹਨ। ਇਹਦਾ ਮਤਲਬ ਕੀ ਆ? ਢੋਰ ਦਾ ਮਤਲਬ ਹੁੰਦਾ ਮਰਿਆ ਪਸ਼ੂ, ਢੁਵੰਤ ਦਾ ਮਤਲਬ ਢੋਣਾ। ਰਵਿਦਾਸ ਭਗਤ ਮਰੇ ਪਸ਼ੂਆਂ ਨੂੰ ਢੋਂਦਾ ਸੀ। ਭਾਵ ਕਿ ਜਿੰਨੇ ਵੀ ਚਮਾਰ ਸੀ ਉਹ ਸਾਰੇ ਹੀ ਆਪ ਪਸ਼ੂ ਚੱਕ ਕੇ ਲਿਜਾਂਦੇ ਸੀ, ਫਿਰ ਉਹਦੀ ਖੱਲ ਲਾਹੁੰਦੇ ਸੀ, ਫਿਰ ਉਹਨੂੰ ਸੁਕਾਉਂਦੇ ਸੀ, ਫਿਰ ਰੰਗਦੇ ਸੀ, ਫਿਰ ਜੁੱਤੀਆਂ ਬਣਾਉਂਦੇ ਸੀ। ਉਦੋਂ ਕੋਈ ਸਪੈਸ਼ਲ ਚਮੜਾ ਰੰਗਿਆ ਰੰਗਾਇਆ ਨਹੀਂ ਆਉਂਦਾ ਸੀ ਉਹਨਾਂ ਟਾਈਮਾਂ 'ਚ, ਦੁਕਾਨਦਾਰ ਨੂੰ ਆਪ ਹੀ ਸਾਰਾ ਕੁਝ ਕਰਨਾ ਪੈਂਦਾ ਸੀ। ਸੋ ਭਗਤ ਰਵਿਦਾਸ ਜੀ ਵੇਖੋ ਕਹਿਣ ਲੱਗੇ ਮਰੇ ਪਸ਼ੂਆਂ ਦੀ ਖੱਲ ਲਾਹ ਕੇ ਫਿਰ ਉਹਨੂੰ ਰੰਗਦਾ, ਫਿਰ ਆਪਦੀ ਦੁਕਾਨ ਤੇ ਜੁੱਤੀਆਂ ਬਣਾਉਂਦਾ। ਕਹਿੰਦੇ ਰਵਿਦਾਸ ਢੁਵੰਤਾ ਢੋਰ ਨੀਤ, ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਕਹਿਣ ਲੱਗੇ ਉਹ ਚਮਾਰਾਂ ਦਾ ਮੁੰਡਾ, ਚੰਮ ਦਾ ਜੁੱਤੀਆਂ ਦਾ ਕੰਮ ਕਰਨ ਵਾਲਾ, ਕਹਿਣ ਲੱਗੇ ਉਹਨੇ ਸੰਸਾਰੀ ਮਾਇਆ, ਭਾਵ ਮਾਇਆ ਕੀ? ਮਾਇਆ ਪਤਨੀ ਵੀ ਬਣ ਸਕਦੀ ਆ, ਧੀਆਂ ਪੁੱਤ ਵੀ ਬਣ ਸਕਦੇ ਆ, ਘਰ ਬਾਰ, ਭੈਣ ਭਰਾ, ਜਾਇਦਾਦਾਂ ਮਾਇਆ ਬਣ ਸਕਦੀਆਂ। ਉਹਨੇ ਸੰਸਾਰੀ ਸਾਰੇ ਪਦਾਰਥਾਂ ਤੋਂ ਉੱਪਰ ਉੱਠ ਕੇ ਪਰਮਾਤਮਾ ਦੇ ਨਾਮ ਨਾਲ ਜੁੜਨਾ ਸ਼ੁਰੂ ਕੀਤਾ। ਔਰ ਪਰਮੇਸ਼ਰ ਨੂੰ ਅਕਾਲ, ਜਿਵੇਂ ਭਗਤ ਨਾਮ ਜੀ ਕਹਿੰਦੇ ਸੀ, ਨਾਮੇ ਕਾ ਚਿੱਤ ਹਰ ਸਿਉ ਲਾਗਾ, ਲੋਗਨ ਸਿਉ ਮੇਰਾ ਠਾਠਾ ਬਾਗਾ। ਠਾਠਾ ਬਾਗਾ ਸਾਰਿਆਂ ਨਾਲ ਕਰਦੇ ਸੀ, ਉਹ ਬੁਲਾਉਂਦੇ ਸੀ, ਸਭ ਨੂੰ ਪ੍ਰੇਮ ਕਰਦੇ ਸੀ, ਪਰ ਚਿੱਤ ਰੱਬ ਨਾਲ ਹੀ ਜੁੜਿਆ ਹੋਇਆ ਸੀ ਉਹਨਾਂ ਦਾ। ਜ਼ਿਆਦੇ ਅਹਿਮੀਅਤ ਰੱਬ ਨੂੰ ਦਿੰਦੇ ਸੀ। ਅਸੀਂ ਰੱਬ ਨੂੰ ਛੱਡ ਕੇ ਜ਼ਿਆਦੇ ਅਹਿਮੀਅਤ, ਕੋਈ ਰਿਸ਼ਤੇਦਾਰ ਆ ਜੇ ਅਸੀਂ ਤੇ ਭੈਣ ਭਰਾਵਾਂ 'ਚ ਖੱਚਤ ਹੋ ਜਾਂਦੇ, ਨਿਤਨੇਮ ਅਸੀਂ ਬਾਣੀ ਭਜਨ ਸਿਮਰਨ ਤੋਂ ਦੂਰ ਹੋ ਜਾਂਦੇ ਹਾਂ। ਔਰ ਕਹਿਣ ਲੱਗੇ ਮਾਇਆ ਤਿਆਗ ਦਿੱਤੀ, ਭਾਵ ਕਿ ਉਧਰੋਂ ਮਨ ਮੋੜ ਲਿਆ ਤੇ ਪ੍ਰਮਾਤਮਾ ਦੀ ਭਗਤੀ ਵਿੱਚ ਜੁੜ ਗਿਆ ਤੇ ਪ੍ਰਗਟ ਹੋ ਗਿਆ ਦੁਨੀਆ 'ਚ। ਪੀਪਾ ਰਾਜਾ ਰਾਜਸਥਾਨ ਦਾ, ਗੰਗਨੌਰ ਦੇ ਰਹਿਣ ਵਾਲਾ, ਉਹਦੀ ਰਾਣੀ ਝਾਲਾ ਉਹਦੀ ਪ੍ਰੇਮਣ ਬਣ ਗਈ। ਵੱਡੇ ਵੱਡੇ ਰਾਜੇ ਰਵਿਦਾਸ ਭਗਤ ਦੇ ਚਰਨਾਂ 'ਚ ਝੁਕਣ ਲੱਗ ਗਏ ਜਾ ਕੇ। ਪਿਆਰੇ ਖਾਲਸਾ ਜੀ, ਵੱਡੇ ਵੱਡੇ ਰਾਜੇ ਅਹਿਲਕਾਰ ਜਿਹੜੇ ਪੰਡਤ ਕਹਿੰਦੇ ਸੀ ਵੀ ਭਗਤੀ ਸਾਡਾ ਹੱਕ ਹੈ, ਪਰ ਉਹਨਾਂ ਨੇ ਦੇਖਿਆ ਜਦੋਂ ਵੱਡੇ ਵੱਡੇ ਰਾਜੇ ਆ ਕੇ ਰਵਿਦਾਸ ਦੇ ਚਰਨਾਂ 'ਚ, ਰਵਿਦਾਸ ਭਗਤ ਦੇ ਬਚਨ ਮੁਖ ਚੋਂ ਨਿਕਲੇ ਫਲੀਭੂਤ ਹੋਣ ਲੱਗ ਗਏ। ਜਿਹਨੂੰ ਮੁਖ ਚੋਂ ਬਚਨ ਕਰ ਦਿੰਦੇ ਸੀ ਉਸ ਦੀ ਜੈ ਜੈਕਾਰ ਹੋ ਜਾਂਦੀ ਸੀ, ਝੋਲੀਆਂ ਭਰ ਦਿੰਦੇ ਸੀ ਖਾਲੀ। ਔਰ ਉਹਨਾਂ ਦੇ ਬਚਨਾਂ 'ਚ ਬਲ ਆ ਗਿਆ। ਕਹਿਣ ਲੱਗੇ ਪ੍ਰਗਟ ਹੋ ਗਿਆ। ਵੇਖੋ, ਪ੍ਰਗਟ ਮਾੜਾ ਬੰਦਾ ਵੀ ਹੋ ਜਾਂਦਾ। ਕਈ ਬੰਦੇ ਆਪਣੇ ਆਪ ਨੂੰ ਸੇਵ ਕਰਨ ਵਾਸਤੇ ਲੋਕਾਂ ਦੀ ਨਿੰਦਿਆ ਕਰੀ ਜਾਂਦੇ ਨੇ ਜੀ, ਫਲਾਨਾ ਮਾੜਾ, ਫਲਾਨਾ ਮਾੜਾ। ਇੱਕ ਦਿਨ ਉਹ ਆਪ ਹੀ ਦੁਨੀਆ ਦੇ ਸਾਹਮਣੇ ਪ੍ਰਗਟ ਹੋ ਜਾਂਦੇ ਨੇ ਵੀ ਦੁਨੀਆ ਮਾੜੀ ਨਹੀਂ, ਇਹ ਖੁਦ ਹੀ ਮਾੜਾ ਹੈ। ਸੋ ਇਸ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਰੱਬ ਨਾਲ ਜੋੜ ਕੇ ਆਪ ਨੂੰ ਪਵਿੱਤਰ ਕੀਤਾ, ਦਰਸ਼ਨ ਪਾਏ, ਪ੍ਰਮਾਤਮਾ ਦੇ ਨਾਲ ਜੁੜੇ। ਫਿਰ ਕਹਿਣ ਲੱਗੇ ਨਾਈਆਂ ਦੇ ਮੁੰਡੇ ਦੀ ਮਨ 'ਚ ਵਿਚਾਰ ਆਈ ਧੰਨੇ ਦੇ ਕਿ ਵੇਖੋ ਤੁਸੀਂ ਰਾਜੇ ਦੀ ਡਿਊਟੀ ਕਰਦਾ ਸੀ, ਰਾਤ ਨੂੰ ਸਾਧੂਆਂ ਦੀ ਸੇਵਾ ਕਰਦਾ ਰਿਹਾ, ਆਪਦੇ ਘਰੇ ਕੀਰਤਨ ਦਰਬਾਰ ਕਰਾਇਆ, ਨਾਮ ਜਪਿਆ, ਸਿਮਰਨ ਕੀਤੇ। ਦੂਸਰੇ ਦਿਨ ਰਾਜੇ ਦੀ ਡਿਊਟੀ ਸੀ ਜੋ ਰਾਤ ਨੂੰ ਪਰਮਾਤਮਾ ਆਪ ਕਰਿਆ ਆ, ਉਹਦੀ ਨਾਈਆਂ ਦੇ ਮੁੰਡੇ ਦਾ ਡੰਕਾ ਖੜਕ ਗਿਆ ਸਾਰੀ ਦੁਨੀਆ 'ਚ। ਤੇ ਰਾਜੇ ਨੇ ਉਸ ਨੂੰ ਜੁਰਮਾਨਾ ਜਾਂ ਸਜ਼ਾ ਦੇਣ ਦੀ ਬਜਾਏ ਵੀ ਤੂੰ ਰਾਤ ਆਇਆ ਨਹੀਂ, ਸਗੋਂ ਉਹਨੂੰ ਅਹਿਲਕਾਰ ਬਣਾ ਦਿੱਤਾ, ਰਾਜਾ ਬਣਾ ਦਿੱਤਾ ਵੀ ਮੈਨੂੰ ਭਗਤੀ ਕਰਨ ਦੇ ਸੈਨ, ਤੂੰ ਭਗਤੀ, ਤੂੰ ਪਰਜਾ ਦਾ ਨਿਆਂ ਕਰਿਆ ਕਰ, ਤੂੰ ਰਾਜਾ ਬਣ। ਉਹਦੇ ਆਪਦਾ ਪੋਸ਼ਾਕਾ ਪਹਿਨਾ ਦਿੱਤਾ। ਤਾਂ ਹੀ ਅੱਜ ਨਾਈਆਂ ਨੂੰ ਲੋਕ ਰਾਜੇ ਕਹਿੰਦੇ ਨੇ, ਕਿਉਂਕਿ ਉਹਨੇ ਰਾਜ ਭਾਗ ਵੀ ਮੋੜ ਦਿੱਤਾ ਸੀ। ਉਹ ਕਹਿੰਦਾ ਰਾਜਾ ਜੀ ਮੈਂ ਤਾਂ ਰਾਤ ਆਇਆ ਨਹੀਂ, ਮੇਰੇ ਤਾਂ ਘਰੇ ਰੱਬ ਦੇ ਭਗਤ ਆਏ ਸੀ, ਬਾਣੀ ਪੜ੍ਹਦੇ ਸੀ, ਨਾਮ ਜਪਦੇ ਸੀ। ਉਹ ਕਹਿਣ ਲੱਗਿਆ ਤੂੰ ਰਾਤ ਆਇਆ ਤੇ ਮੇਰੇ ਜਿੰਨੇ ਰੋਗ ਸੀ ਟੁੱਟ ਗਏ, ਜਦੋਂ ਤੂੰ ਮੇਰੇ ਸਰੀਰ ਨੂੰ ਹੱਥ ਲਾਇਆ, ਮੇਰੇ ਮੁੱਠੀ ਚੱਪੀ ਕੀਤੀ। ਭਾਵ ਉਹਦੀਆਂ ਰਾਜੇ ਦੀਆਂ ਲੱਤਾਂ ਘੁੱਟਦਾ ਸੀ, ਉਹਦੇ ਫੋੜਾ ਸੀ ਬਹੁਤ ਮਾੜਾ, ਉਹਦੇ ਆਰਾਮ ਨਹੀਂ ਆਉਂਦਾ ਸੀ ਤੇ ਉਹ ਆਰਾਮ ਜਿਹਾ ਕਰਦਾ, 10 ਮਿੰਟ ਸੌਂ ਲੈਂਦਾ ਸੀ। ਪਰ ਰਵਿਦਾਸ ਸੈਨ ਨੂੰ ਪਤਾ ਲੱਗ ਗਿਆ ਵੀ ਮੇਰੀ ਥਾਂ ਤੇ ਰੱਬ ਮੇਰੀ ਹਾਜ਼ਰੀ ਭਰ ਗਿਆ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀਗਾ ਲਾਹੌਰ, ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਬਾਬਰ ਨੇ ਤੇ ਕਣਕ ਪੀਹਣ ਵਾਸਤੇ ਚੱਕੀ ਤੇ ਬਹਾਉਣ ਲੱਗੇ ਤੇ ਮਹਾਰਾਜ ਨੇ ਕਿਹਾ ਸਾਰੇ ਕੈਦੀਆਂ ਨੂੰ ਭਾਈ ਅੰਮ੍ਰਿਤ ਵੇਲਾ, ਚੱਕੀ ਤਾਂ ਬਾਅਦ 'ਚ ਵੀ ਚਲਾਵਾਂਗੇ, ਪਹਿਲਾਂ ਆਪਾਂ ਸਾਰੇ ਨਾਮ ਜਪੀਏ ਤੇ ਪਾਠ ਕਰ ਲਈਏ ਜਪਜੀ ਸਾਹਿਬ ਦਾ ਤੇ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰੀਏ। ਉਹ ਕਹਿਣ ਲੱਗੇ ਮਹਾਰਾਜ ਸਾਰੀ ਦਿਹਾੜੀ ਚੱਕੀ ਚਲਾਵਾਂਗੇ ਫੇਰ ਕਿਤੇ ਇਹ ਕਣਕ ਪੀਸੀ ਜਾਣੀ ਆ, ਆਟਾ ਬਣੂਗਾ। ਤੇ ਮਹਾਰਾਜ ਕਹਿਣ ਲੱਗੇ ਤੁਸੀਂ ਨਾਮ ਜਪੋ, ਜਪਜੀ ਸਾਹਿਬ ਦਾ ਪਾਠ ਕਰੋ, ਚੱਕੀ ਆਪੇ ਹੀ ਚੱਲੂਗੀ।
ਅੱਜ ਅਸੀਂ ਕਹਿੰਦੇ ਹਾਂ ਘਰ ਮੈਂ ਚਲਾ ਰਿਹਾ, ਮੈਂ ਕਰ ਰਿਹਾ, ਜਿੱਥੇ ਮੈਂ ਮੈਂ ਉੱਥੇ ਕੀ ਹੈ? ਜਿੱਥੇ ਪ੍ਰਮਾਤਮਾ ਦੀ ਬੰਦਗੀ ਭਗਤੀ ਹੋਣ ਲੱਗ ਜੇ, ਉੱਥੇ ਕੰਮ ਆਪੇ ਹੀ ਚੱਲਦੇ ਨੇ। ਭਰਾ ਪ੍ਰਮਾਤਮਾ ਉਹਦਾ ਸਾਥ ਦਿੰਦਾ ਹੈ, ਉਹਦੇ ਕੰਮ ਦੇ ਵਿੱਚ ਵਿਘਨ ਨਹੀਂ ਪੈਂਦਾ ਹੈ। ਜਿਹੜਾ ਪ੍ਰਮਾਤਮਾ ਦੀ ਬੰਦਗੀ ਕਰਕੇ, ਭਗਤੀ ਕਰਕੇ ਆਪਦੇ ਕਾਰਜ ਤੇ ਜਾਂਦਾ, ਆਪਦੀ ਦੁਕਾਨ ਤੇ, ਆਪਦੀ ਨੌਕਰੀ ਤੇ ਜਾਂਦਾ। ਔਰ ਸਾਹਿਬ ਕਿਰਪਾ ਕਰਦੇ ਨੇ, ਕਹਿਣ ਲੱਗੇ ਸੈਨ ਨਾਈ ਬੁੱਤਕਾਰੀਆ। ਬੁੱਤਕਾਰੀਆਂ ਦਾ ਮਤਲਬ ਹੁੰਦਾ ਮਰੇ ਗਲਿਆਂ ਤੋਂ ਜਾਂ ਵਿਆਹ ਸ਼ਾਦੀਆਂ ਵਿੱਚ ਰਿਸ਼ਤੇਦਾਰੀਆਂ ਦੇ ਵਿੱਚ ਬੁੱਤੀਆਂ ਕੱਢਣ ਵਾਲਾ, ਗੰਢਾਂ ਦੇਣ ਵਾਲਾ, ਵੀ ਤੁਹਾਡੇ ਰਿਸ਼ਤੇਦਾਰੀ 'ਚ ਭਾਈ ਵਿਆਹ ਇੰਨੀ ਤਰੀਕ ਨੂੰ, ਜਾਂ ਤੁਹਾਡੀ ਰਿਸ਼ਤੇਦਾਰੀ 'ਚ ਫਲਾਨਾ ਭਾਈ ਬਜ਼ੁਰਗ ਚੜ੍ਹਾਈ ਕਰ ਗਿਆ, ਉਹਦਾ ਇੰਨੀ ਤਰੀਕ ਨੂੰ ਭੋਗ ਹੈ, ਉਹ ਕੰਮ ਕਰਦਾ ਸੀ। ਔਰ ਗਰੀਬ ਸੀ ਸੈਨ। ਕਹਿਣ ਲੱਗੇ ਸੈਨ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ, ਉਹਦੇ ਘਰ ਘਰ ਦੇ ਵਿੱਚ ਡੰਕੇ ਖੜਕ ਗਏ। ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੇ ਗਿਣਿਆ, ਤੇ ਉਹਦੀ ਭਗਤਾਂ ਵਿੱਚ ਗਿਣਤੀ ਹੋ ਗਈ। ਜਿਵੇਂ ਕਈਆਂ ਦੀ ਚੋਰਾਂ 'ਚ ਗਿਣਤੀ ਹੋ ਜਾਂਦੀ ਹੈ ਵੀ ਉਹਨੂੰ ਘਰੇ ਨਾ ਵੜੋ, ਚੋਰ ਹੈ। ਕਈਆਂ ਦੀ ਠੱਗਾਂ 'ਚ ਗਿਣਤੀ ਹੋ ਜਾਂਦੀ ਹੈ, ਫਲਾਨਾ ਠੱਗੀ ਮਾਰ ਜੂ, ਉਹਨੂੰ ਕਦੇ ਨਾ ਬੁਲਾਓ। ਫਲਾਨਾ ਨਸ਼ੇ ਕਰਦਾ, ਆਪਣੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਜੂ, ਉਹਨੂੰ ਨਾ ਘਰੇ ਵਾੜਿਓ। ਜਿਹੋ ਜਿਹਾ ਬੰਦਾ ਹੁੰਦਾ ਉਹਦੀ ਉਹਨਾਂ 'ਚ ਗਿਣਤੀ ਹੋ ਜਾਂਦੀ ਹੈ। ਸੂਰਮਿਆਂ ਦੀਆਂ ਸੂਰਮਿਆਂ 'ਚ ਗਿਣਤੀਆਂ। ਅੱਜ ਕਿਹੜਾ ਸੂਰਮੇ ਨਹੀਂ ਹਨ? ਅੱਜ ਵੀ ਸੂਰਮੇ ਹੈਗੇ ਨੇ ਜਿਹੜੇ ਧਰਮ ਵਾਸਤੇ, ਹੱਕ ਸੱਚ ਵਾਸਤੇ ਜੇਲ੍ਹਾਂ ਕੱਟ ਰਹੇ ਨੇ। ਔਰ ਸੰਤ ਵੀ ਹੈਗੇ ਨੇ, ਬ੍ਰਹਮ ਗਿਆਨੀ ਵੀ ਹੈਗੇ ਨੇ, ਵਿਦਵਾਨ ਵੀ ਹੈਗੇ ਨੇ, ਸਭ ਹੈਗੇ ਨੇ। ਪਰ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਕਿਰਪਾ ਕਰਦੇ ਨੇ, ਸਤਿਗੁਰੂ ਸ਼ਹੀਦਾਂ ਦੇ ਸਰਤਾਜ, ਪੰਜਵੇਂ ਪਾਤਸ਼ਾਹ ਸ਼ਾਂਤੀ ਦੇ ਪੁੰਜ ਸਾਹਿਬ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ। ਇਹ ਬਿਧ ਸੁਣ ਕੇ ਜਾਟਰ, ਬਿਧ ਦਾ ਮਤਲਬ ਕੀ ਹੁੰਦਾ? ਵਿਧੀ, ਭਾਵ ਤਰੀਕਾ, ਵੀ ਉਹਨਾਂ ਨੇ ਕਿਵੇਂ ਰੱਬ ਨੂੰ ਪਾਇਆ, ਕਿਵੇਂ ਉਹਨਾਂ ਦੇ ਡੰਕੇ ਖੜਕੇ ਨੇ। ਕਹਿਣ ਲੱਗੇ ਜਦੋਂ ਇਹ ਧੰਨੇ ਨੇ ਸਾਰੀ ਵਿਚਾਰ ਕੀਤੀ ਤੇ ਉਹਨਾਂ ਦੀ ਜੁਗਤੀ ਦੇਖੀ ਵੀ ਉਹ ਕਿਵੇਂ ਨਾਮ ਜਪਦੇ ਨੇ, ਕਿਵੇਂ ਦੁਨੀਆ ਦੇ ਵਿੱਚ ਉਹਨਾਂ ਦਾ ਨਾਂ ਹੈ। ਇਹ ਬਿਧ ਸੁਣ ਕੇ ਜਾਟਰ ਉੱਠ ਭਗਤੀ ਲੱਗਾ, ਉੱਠਣ ਲੱਗ ਗਿਆ ਅੰਮ੍ਰਿਤ ਵੇਲੇ। ਆ ਸਾਡੇ ਬੱਚੇ ਅੰਮ੍ਰਿਤ ਵੇਲੇ ਉੱਠ ਕੇ ਰਾਜੀ ਨਹੀਂ। ਅੰਮ੍ਰਿਤ ਵੇਲਾ ਨਾਮ ਜਪਣ ਵਾਸਤੇ 3 ਵਜੇ ਤੋਂ ਲੈ ਕੇ ਤੁਸੀਂ 6 ਵਜੇ ਤੱਕ, 7 ਵਜੇ ਤੱਕ ਭਜਨ ਬੰਦਗੀ ਬੜੀ ਸੋਹਣੇ ਢੰਗ ਨਾਲ ਤੇ ਸ਼ਾਂਤ ਮਾਹੌਲ 'ਚ ਕਰ ਸਕਦੇ ਹੋ। ਉਦੋਂ ਬਾਅਦ ਤੇ ਦੁਨੀਆਦਾਰੀ ਦੇ ਕੰਮ ਚੱਲ ਪੈਂਦੇ ਨੇ। ਅੰਮ੍ਰਿਤ ਵੇਲਾ ਬਣਿਆ ਹੀ ਨਾਮ ਜਪਣ ਵਾਸਤੇ, ਬਾਣੀ ਪੜ੍ਹਨ ਵਾਸਤੇ। ਚਾਹੇ ਨਾਮ ਕਦੋਂ ਵੀ ਜਪ ਸਕਦੇ ਹੋ, ਪਰ ਫਿਰ ਕਿਰਤ ਵੀ ਕਰਨੀ ਹੈ। ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਕਿਹਾ ਕਿਰਤ ਜ਼ਰੂਰੀ ਹੈ। ਸੋ ਇਹੀ ਗੱਲ ਸੱਚੇ ਪਾਤਸ਼ਾਹ ਕਹਿ ਰਹੇ ਨੇ ਕਿ ਉੱਠਣ ਲੱਗ ਗਿਆ, ਭਗਤੀ ਕਰਨ ਲੱਗ ਗਿਆ ਧੰਨਾ।
ਮਿਲੇ ਪ੍ਰਤੱਖ ਗੁਸਈਆਂ ਧੰਨਾ ਵੱਡ ਭਾਗਾ, ਵੱਡੇ ਭਾਗਾਂ ਵਾਲਾ ਬਣ ਗਿਆ ਧੰਨਾ। ਤੇ ਪ੍ਰਤੱਖ ਪਰਮਾਤਮਾ ਨਾਮਦੇਵ ਦੀ ਬਣਾਈ ਛੱਪਰੀ ਧੰਨੇ ਦੀਆਂ ਗਊਆਂ ਚਾਰੀਆਂ, ਤੇ ਧੰਨੇ ਜੱਟ ਦੀਆਂ ਗਊਆਂ ਚਾਰਦਾ ਰਿਹਾ ਪਰਮਾਤਮਾ। ਅੱਜ ਉਹਦੇ ਖੇਤ ਦੇ ਵਿੱਚ ਧੁਆਨ ਕਲਾਂ ਰਾਜਸਥਾਨ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇੱਕ ਮੰਦਿਰ ਵੀ ਬਣਿਆ ਹੋਇਆ ਹੈ। ਸੋ ਇਸ ਕਰਕੇ ਪਰਮਾਤਮਾ ਦੀ ਬੰਦਗੀ ਤੇ ਚੰਗੇ ਬੰਦਿਆਂ 'ਚ ਰਹਿਣਾ। ਬਹੀਏ ਪੜ੍ਹਿਆਂ ਪਾਸ, ਬਾਣੀ ਕਹਿੰਦੀ ਹੈ ਪੜ੍ਹਿਆਂ ਪਾਸ ਬੈਠੋ, ਭਾਵ ਕਿ ਜਿਹੜੇ ਬਾਣੀ ਪੜ੍ਹਦੇ ਨੇ, ਜਿਹੜੇ ਬਾਣੀ ਸੁਣਦੇ ਨੇ, ਉਹਨਾਂ ਦੇ ਕੋਲੇ ਬੈਠੋਗੇ ਤੁਸੀਂ ਤਰੱਕੀ ਕਰੋਗੇ। ਜਿਹੜੇ ਮਨ ਮੱਤ ਨੇ, ਆਪਦੀ ਮੱਤ ਵਰਤਦੇ ਨੇ, ਉਹਨਾਂ ਤੋਂ ਤੁਹਾਨੂੰ ਕੱਖ ਨਹੀਂ ਲੱਭੇਗਾ। 100 ਸਿਆਣਾ ਇੱਕ ਮੱਤ, ਮੂਰਖ ਆਪੋ ਆਪਣੀ। ਮੂਰਖ ਤਾਂ ਆਪੋ ਆਪਣੀ ਮੱਤ ਲਈ ਫਿਰਦੇ ਨੇ, ਪਰ ਜਿਹੜਾ 100 ਸਿਆਣਾ ਬੰਦਾ ਉਹਦੇ ਕੋਲੇ ਇੱਕੋ ਹੀ ਮੱਤ ਹੋਊਗੀ, 100 ਬੰਦੇ ਦੀ ਇੱਕ ਰਾਏ ਹੋਊਗੀ, ਕਿਉਂਕਿ ਉਹ ਬਾਣੀ ਨੂੰ ਮੰਨਦੇ ਨੇ। ਜੋ ਬਾਣੀ ਨੂੰ ਕਹਿਤਾ ਉਹ ਬਾਣੀ ਨੂੰ ਉਹਨਾਂ ਨੇ ਮੰਨਣਾ ਕਿ ਬਾਣੀ ਮੰਨਦੀ ਹੈ ਤੇ ਬੰਦਾ ਮੰਨਦਾ। ਮੂਰਖ ਕਹਿੰਦਾ ਮੈਂ ਮੰਨਦਾ ਹੀ ਨਹੀਂ ਹੈ। ਸੋ ਇਸ ਕਰਕੇ ਬਹੀਏ ਪੜ੍ਹਿਆਂ ਪਾਸ, ਸੰਗਤ ਵਿੱਚ ਬੈਠੀਏ, ਆਪਣਾ ਜਨਮ ਸਵਾਰੀਏ। ਸੋ ਜਿਵੇਂ ਧੰਨੇ ਜੱਟ ਨੇ ਚੰਗੇ ਬੰਦਿਆਂ ਦੀ ਲਿਸਟ ਬਣਾ ਕੇ ਚੰਗਿਆਂ ਨੂੰ ਵਾਚ ਕੇ ਆਪ ਚੰਗਾ ਬਣ ਗਿਆ, ਆਪਾਂ ਵੀ ਚੰਗੇ ਬੰਦਿਆਂ ਦੀ ਰੀਸ ਕਰੀਏ, ਚੰਗੇ ਬਣੀਏ, ਆਪਣਾ ਮਨੁੱਖਾ ਜਨਮ ਸਵਾਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰਾਂ ਕਰਦੇ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।